ਪੰਚਕੂਲਾ ਦੇ ਸਕੇਤੜੀ 'ਚ bouncer ਅਮਿਤ ਸ਼ਰਮਾ ਦਾ ਕਤਲ ਹੋਇਆਗਾ। ਇਸੇ ਥਾਂ ਦੇ ਉੱਤੇ ਅਸੀਂ ਉਹ ਸਪੌਟ ਦੇ ਉੱਤੇ ਖੜੇ ਹਾਂ ਜਿੱਥੇ ਅਮਿਤ ਸ਼ਰਮਾ ਦਾ ਕਤਲ ਹੋਇਆ। ਮੰਦਰ ਮੱਥਾ ਟੇਕਣ ਆਇਆ ਸੀ ਅਮਿਤ ਸ਼ਰਮਾ, ਸਾਹਮਣੇ ਮੰਦਰ ਆਗਾ। ਇਸ ਮੰਦਰ 'ਚ ਮੱਥਾ ਟੇਕਣ ਹਰ ਸੋਮਵਾਰ ਅਮਿਤ ਸ਼ਰਮਾ ਆਉਂਦੇ ਸੀ ਆਪਣੀ ਮਾਤਾ ਦੇ ਨਾਲ। ਅੱਜ ਵੀ ਆਪਣੀ ਮਾਤਾ ਦੇ ਨਾਲ ਹੀ ਮੱਥਾ ਟੇਕਣ ਬਕਾਇਦਾ ਤੌਰ ਤੇ ਇਸ ਮੰਦਰ 'ਚ ਆਏ ਸੀ। ਇਸੇ ਗੱਡੀ 'ਚ ਆਏ ਸੀ, ਇਸੇ ਗੱਡੀ 'ਚ ਮਦਰ ਉਹਨਾਂ ਦੇ ਪਿੱਛੇ ਆ ਰਹੇ ਸੀ ਤੇ ਉਹ ਆ ਕੇ ਗੱਡੀ ਬੈਕ ਕਰ ਰਹੇ ਸੀ। ਤੇ ਚਸ਼ਮਦੀਦਾਂ ਦਾ ਇਹ ਕਹਿਣਾ ਹੈਗਾ ਕਿ ਤਿੰਨ ਜਿਹੜੇ ਨਕਾਬਪੋਸ਼ ਆਏ ਤੇ ਉਹਨਾਂ ਨੇ ਧੜਾ ਧੜ ਗੋਲੀਆਂ ਨੇ ਜਿਹੜੀਆਂ ਉਹ ਬਕਾਇਦਾ ਤੌਰ ਦੇ ਉੱਤੇ ਅਮਿਤ ਸ਼ਰਮਾ ਦੇ ਉੱਤੇ ਚਲਾਈਆਂ, ਜਿਸ ਤੋਂ ਬਾਅਦ ਅਮਿਤ ਸ਼ਰਮਾ ਨੂੰ ਪੀਜੀਆਈ ਲਿਜਾਇਆ ਗਿਆ। ਪੀਜੀਆਈ ਉਹਨਾਂ ਨੂੰ ਮ੍ਰਿਤਕ ਐਲਾਨਿਆ ਗਿਆ ਹੈਗਾ। ਸਾਡੇ ਨਾਲ ਅਮਿਤ ਸ਼ਰਮਾ ਦੇ ਮਾਮਾ ਜੀ ਦੇ ਮੁੰਡੇ ਜਿਹੜੇ ਅਰਵਿੰਦ ਗੌਤਮ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਘਟਨਾ ਹੋਈ ਔਰ ਕਿਵੇਂ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਕਿਉਂਕਿ ਅਮਿਤ ਸ਼ਰਮਾ ਦੇ ਮਾਤਾ ਨੇ ਸਾਰਾ ਕੁਝ ਇਹਨਾਂ ਨੂੰ ਦੱਸਿਆਗਾ। ਸਭ ਤੋਂ ਪਹਿਲਾਂ ਮੈਂ ਘਟਨਾ ਬਾਰੇ ਪੁੱਛਣਾ ਚਾਹੂੰਗਾ ਕਿ ਮਾਤਾ ਜੀ ਨੇ ਕੀ ਦੱਸਿਆ ਤੁਹਾਨੂੰ?
ਉਹਨਾਂ ਨੇ ਦੱਸਿਆ ਜੀ, ਆ ਰਹੇ ਸੀਗੇ ਦੋਨੋਂ ਜਾਣੇ, ਇੱਧਰੋਂ ਆਏ ਆ ਅਤੇ ਉਹ ਥੋੜ੍ਹਾ ਪਿੱਛੇ ਰਹਿ ਗਏ ਸੀਗੇ ਅਤੇ ਅਮਿਤ ਸ਼ਰਮਾ ਇੱਥੇ ਗੱਡੀ ਲੱਗਿਆ ਸੀ ਆਪਣੀ ਖੋਲ੍ਹਣ ਅਤੇ ਦੋ ਤਿੰਨ ਮੁੰਡੇ ਸੀਗੇ, ਉਹਨਾਂ ਨੇ ਮੂੰਹ 'ਤੇ ਸਕਾਫ ਬੰਨ੍ਹਿਆ ਹੋਇਆ ਸੀ, ਇਹ ਬਸ ਫਾਇਰ ਮਾਰ ਕੇ ਭੱਜ ਗਏ। ਹਾਂਜੀ।
ਕੋਈ ਨਾਲ ਹੋਰ ਨਹੀਂ ਸੀਗਾ? ਆਮ ਤੌਰ ਤੇ ਅਮਿਤ ਸ਼ਰਮਾ ਇਕੱਲੇ ਹੀ ਘੁੰਮਦੇ ਨੇ ਜਾਂ ਉਹਨਾਂ ਦੇ ਨਾਲ ਦੋਸਤ ਮਿੱਤਰ ਹੁੰਦੇ ਨੇ?
ਨਹੀਂ, ਦਿਨ 'ਚ ਹੁੰਦੇ ਵੀ ਆ ਜੀ ਨਾਲ, ਹੁਣ ਤਾਂ ਉਹ ਇਕੱਲੇ ਹੀ ਆਏ ਹੋਏ ਸੀਗੇ, ਮਦਰ ਦੇ ਨਾਲ ਆਏ ਹੋਏ ਸੀ ਇੱਥੇ।
ਜਦੋਂ ਇਹ ਸੀਗਾ ਕਿ ਥ੍ਰੈਟ ਕਿਹਾ ਜਾਂਦਾ ਕਿ ਵਿੱਕੀ ਗੌਂਡਰ ਨੇ ਉਹਨਾਂ ਨੂੰ ਥ੍ਰੈਟ ਕੀਤਾ ਸੀਗਾ ਫੇਸਬੁੱਕ ਦੇ ਉੱਤੇ ਬਕਾਇਦਾ ਤੌਰ ਤੇ ਵਿੱਕੀ
ਨਹੀਂ, ਵਿੱਕੀ ਗੌਂਡਰ ਦੇ ਨਾਲ ਇੱਦਾਂ ਦਾ ਕੋਈ ਉਹ ਨਹੀਂ ਸੀਗਾ ਜੀ, ਕਦੀ ਕੋਈ ਗੱਲ ਨਹੀਂ ਉਹਦੇ ਨਾਲ ਹੋਈ, ਕੋਈ ਲਿੰਕ 'ਚ ਨਹੀਂ ਸੀਗਾ, ਕੋਈ ਇੱਦਾਂ ਦਾ ਕੋਈ ਗੱਲਬਾਤ ਨਹੀਂ ਸੀ ਵਿੱਕੀ ਗੌਂਡਰ ਦੇ ਨਾਲ।
ਜਿਹੜੀ ਮੋਹਾਲੀ ਵਾਲੀ ਘਟਨਾ ਜੀ, 307 ਦਾ ਪਰਚਾ ਸੀ ਮਿਸ ਤੇ, ਤੁਹਾਨੂੰ ਲੱਗਦਾਗਾ ਕਿ ਉਹਦਾ ਐਂਗਲ ਵੀ ਹੋ ਸਕਦਾਗਾ? ਜਿਹੜੀ ਮੋਹਾਲੀ 'ਚ 4-5 ਮਹੀਨੇ ਪਹਿਲਾਂ ਘਟਨਾ ਹੋਈ, ਜਿਹਦੇ 'ਚ ਅਮਿਤ ਸ਼ਰਮਾ ਦੇ ਉੱਤੇ ਮੋਹਾਲੀ ਪੁਲਿਸ ਦਾ ਕਹਿਣਾ ਕੇਸ ਦਰਜ ਹੋਇਆ ਸੀ, ਜ਼ਮਾਨਤ ਤੇ ਬਾਹਰ ਆਏ, ਤੁਹਾਨੂੰ ਲੱਗਦਾ ਕਿ ਉਹ ਐਂਗਲ ਹੋਊ?
ਨਹੀਂ, ਹੋ ਸਕਦਾ ਜੀ ਹੋਇਆ ਹੋਵੇ, ਉਹ ਵੀ ਹੋ ਸਕਦਾ, ਹੁਣ ਕੁਛ ਕਿਹਾ ਨਹੀਂ ਜਾ ਸਕਦਾ।
ਪਰਿਵਾਰ ਨੂੰ ਸ਼ੱਕ ਨਹੀਂ ਕਿਸੇ ਤੇ? ਪਰਿਵਾਰ ਨੂੰ ਇਹ ਨਹੀਂ ਲੱਗਦਾਗਾ ਕਿ ਇਸ ਘਟਨਾ 'ਚ ਕੌਣ ਸ਼ਾਮਲ ਹੋ ਸਕਦਾ?
ਨਹੀਂ, ਇਸ ਤੋਂ ਪਹਿਲਾਂ ਇਹਦੇ 'ਤੇ ਇੱਕ ਵਾਰ 26 ਸੈਕਟਰ ਜਿੰਮ ਦੇ ਵਿੱਚ ਅਟੈਕ ਹੋ ਗਿਆ ਸੀ ਮੀਤ 'ਤੇ, ਅੱਜ ਤੋਂ 10-11 ਮਹੀਨੇ ਪਹਿਲਾਂ, ਅਤੇ ਉਹ ਅਟੈਕ ਹੋਇਆ ਸੀ, ਉਹਦੇ ਵਿੱਚ ਇਹਦਾ ਦੋਸਤ ਸੀ ਅਖਿਲ ਮੁੰਡਾ, ਉਹਦੇ ਗੋਲੀਆਂ ਵੱਜੀਆਂ ਸੀਗੀਆਂ, ਉਹਦੇ 2-3 ਗੋਲੀਆਂ ਵੱਜੀਆਂ ਸੀਗੀਆਂ, ਮਾਰਨ ਇਹਨੂੰ ਆਏ ਸੀਗੇ ਅਤੇ ਉਹ ਮੁੰਡੇ ਹਜੇ ਅੰਦਰ ਹੀ ਹੈ, ਇੱਕ ਮੁੰਡਾ ਅੰਦਰ ਹੈ, ਬਾਕੀ ਤਿੰਨ ਜ਼ਮਾਨਤ 'ਤੇ ਆ ਚੁੱਕੇ ਆ ਬਾਹਰ।
ਤੁਹਾਨੂੰ ਲੱਗਦਾ?
ਹਾਂ, ਉਹ ਵੀ ਉਹਨਾਂ ਦਾ ਵੀ ਹੋ ਸਕਦਾ ਜੀ। ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ ਪਰਿਵਾਰ ਵੱਲੋਂ? ਕਿਉਂਕਿ
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਜੀ ਵੀ ਹੁਣ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ ਜਿਹੜੇ ਬੰਦੇ ਵਾਰਦਾਤ ਕਰਕੇ ਗਏ ਆ। ਪੁਲਿਸ ਥੋੜ੍ਹੀ ਜਿਹੀ ਸਰਗਰਮੀ ਨਾਲ ਆਪਣਾ ਕਰੇ ਕੰਮ।
ਕੁਝ ਲੋਕ ਇਹ ਕਹਿੰਦੇ ਨੇ, ਅਸੀਂ ਗੱਲਬਾਤ ਕੀਤੀ ਇੱਥੇ ਆ ਕੇ, ਕਿ ਬਕਾਇਦਾ ਤੌਰ ਤੇ ਅਮਿਤ ਦੀ ਬੈਕਗ੍ਰਾਉਂਡ ਵੀ ਇਹੀ ਸੀ, ਮਤਲਬ ਇੱਕ ਗੈਂਗਸਟਰਾਂ ਵਾਲੀ ਬੈਕਗ੍ਰਾਉਂਡ ਜਿਹੜੀ।
ਨਹੀਂ, ਅਮਿਤ 'ਤੇ ਤਾਂ ਕੋਈ ਵੀ ਇੱਦਾਂ ਦਾ ਹੈ ਹੀ ਨਹੀਂ ਸੀਗਾ ਜੀ, ਉਹ ਵੀ 307 ਦੇ ਪਰਚੇ 'ਚ ਵੀ ਉਹਦਾ ਵੈਸੇ ਹੀ ਨਾਮ ਪਵਾਇਆ ਗਿਆ, ਉਹ ਹੈ ਨਹੀਂ ਸੀਗਾ।
ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ 'ਚ, ਕਿਉਂਕਿ ਬਾਊਂਸਰਾਂ ਦਾ ਆਮ ਤੌਰ ਤੇ ਕਿਹਾ ਜਾਂਦਾ ਹੈਗਾ ਕਿ ਬਾਊਂਸਰ ਇਸ ਤਰ੍ਹਾਂ ਦੀਆਂ ਘਟਨਾਵਾਂ 'ਚ ਸ਼ਾਮਲ ਹੁੰਦੇ ਨੇ, ਕਦੇ ਪਹਿਲਾਂ?
ਇੱਦਾਂ ਦਾ ਤਾਂ ਕੋਈ ਨਹੀਂ ਸੀ, ਉਹਦੇ ਤੇ ਕੋਈ ਪਰਚਾ ਨਹੀਂ ਸੀ ਚੱਲ ਰਿਹਾ, ਕੋਈ ਕੁਝ ਨਹੀਂ ਸੀਗਾ ਇੱਦਾਂ ਦਾ। ਹਾਂਜੀ।
ਇਹ ਸਨ ਅਰਵਿੰਦ ਗੌਤਮ, ਜਿਹੜੇ ਅਮਿਤ ਸ਼ਰਮਾ ਦੇ ਮਾਮਾ ਜੀ ਦੇ ਲੜਕੇ ਨੇ। ਉਹਨਾਂ ਦਾ ਕਹਿਣਾ ਹੈਗਾ ਕਿ ਜਿਸ ਤਰ੍ਹਾਂ ਦੇ ਇਲਜ਼ਾਮ ਅਮਿਤ ਸ਼ਰਮਾ ਤੇ ਵੀ ਲੱਗ ਰਹੇ ਨੇ ਕਿ ਉਹ ਵੀ ਇੱਕ ਗੈਂਗਸਟਰਾਂ ਦੀ ਤਰ੍ਹਾਂ ਵਿਚਰਦੇ ਸੀ, ਇਹਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਬਕਾਇਦਾ ਤੌਰ ਤੇ ਉਹਨਾਂ ਨੇ ਦੱਸਿਆ ਕਿ ਇਹ ਗੱਡੀ ਹੈ ਜਿਹੜੀ, ਇਹਦੇ 'ਚ ਆ ਕੇ ਗੱਡੀ ਵਾਪਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਮੰਦਿਰ ਵੱਲੋਂ ਆ ਰਹੇ ਸੀ ਉਹ, ਮਾਤਾ ਉਹਨਾਂ ਦੇ ਪਿੱਛੇ ਆ ਰਹੇ ਸੀਗੇ ਤੇ ਇੱਥੇ ਹੀ ਤਿੰਨ ਦੇ ਕਰੀਬ, ਇਹ ਕਹਿ ਰਹੇ ਕਿ ਤਿੰਨ ਦੇ ਕਰੀਬ ਜੋ ਮਾਤਾ ਨੇ ਦੱਸਿਆਗਾ, ਚਸ਼ਮਦੀਦ ਨੇ ਜੋ ਉਹਨਾਂ ਨੇ ਦੱਸਿਆਗਾ ਕਿ ਤਿੰਨ ਦੇ ਕਰੀਬ ਨਕਾਬਪੋਸ਼ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਅਮਿਤ ਸ਼ਰਮਾ ਦੇ ਉੱਤੇ ਚਲਾਈਆਂ। ਉਸ ਤੋਂ ਬਾਅਦ ਪੀਜੀਆਈ ਲਿਆਇਆ ਗਿਆ ਤੇ ਪੀਜੀਆਈ ਅਮਿਤ ਸ਼ਰਮਾ ਦੀ ਮੌਤ ਹੋਈ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਸਕੇਤੜੀ।